ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦਿੱਗੜ ਵੱਲੋਂ ਮਾੜਿਆਂ ਅੰਸਰਾਂ ਦੇ ਖਿਲਾਫ ਸ਼ਕਤੀ ਨਾਲ ਪੀ ਸੌਂਡ ਜਿਗੰਦੀ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਸਾਡੇ ਐਸਐਸਪੀ ਦਿਲਿੰਦਰ ਸਿੰਘ ਢਿੱਲੋਂ ਦੀ ਦੇਖ ਰਾਈ ਹੁਣੇ ਹਦਾਇਤਾਂ ਅਨੁਸਾਰ ਆ ਜਿਹੜੇ ਅਸੀਂ 28 ਨੂੰ ਮੁੱਖ ਅਕਸਰ ਖਾਣਾ ਸਾ ਪਰਕੰਡੀ ਨੇ ਇੱਕ ਨਾਕਾ ਮੋਦੀ ਚੌਂਕ ਲਾਇਆ ਸੀਗਾ ਉਹਨਾਂ ਨੂੰ ਪੁਰੀਆ ਤੌਰ ਤੇ ਮਤਲਬ ਦੱਸਿਆ ਗਿਆ ਕਿ ਅਸੂਖ ਕੁਮਾਰ ਪੁੱਤਰ ਗਰੇਟ ਰਾਜ ਕੁਮਾਰ ਵਾਸੀ ਇੰਡ ਮਹਿਰਾ ਖਾਣਾ ਸਾਫਰਕੰਡੀ ਦਾ ਰਹਿਣ ਵਾਲਾ ਹੈ ਜੇ ਤੁਸੀਂ ਇਹਨੂੰ ਫੜੋ ਤੇ ਜਿਹਦੇ ਕੋਲ ਜਿਹੜਾ ਕੋਈ ਪਿਸਤਲ ਜਿਹੜਾ ਚਾਰ ਜਿਹੜਾ ਬਰਾਮਦ ਹੋਇਆ ਉਹਨਾਂ ਨੇ ਇਹਨਾਂ ਨੂੰ ਜਦੋਂ ਫੜਿਆ ਤੇ ਇਹਨਾਂ ਦੇ ਘਰੋਂ ਜਿਹੜੀ ਜਦੋਂ ਸਰਚ ਕੀਤੀ ਆ ਤੇ ਇੱਕ ਪਿਸਤਲ ਤੇ 15 ਗ੍ਰਾਮ 300 ਮਿਲੀਗ੍ਰਾਮ ਹਿਰੋਇਨ ਜਿਹੜੀ ਆ ਉਹ ਬਰਾਮਦ ਹੋਈ ਆ ਜਿਹੜਾ ਉਹਦੇ ਵਿੱਚ ਐਫ ਆਈ ਆਰ ਨੰਬਰ 96 ਜਿਹੜਾ ਦਰਜ ਹੋਇਆ ਉਹ ਸਾਰਾ ਪ੍ਰਕਿਰਿਆ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਡਿਵੀਜ਼ਨ ਨੰਬਰ 26 ਤਰੀਕ ਨੂੰ ਅਸਸੂ ਸਾਹਿਬ ਨੇ ਨਾਕਾ ਲਾਇਆ ਹੋਇਆ ਸੀਗਾ ਨੌਂਪੁਰ ਨੌਂਪੁਰ ਅਫਦਲਗੜ ਦੇ ਕੋਲ ਉੱਥੇ ਇਹਨਾਂ ਨੂੰ ਵੀ ਇਨਫੋਰਮੇਸ਼ਨ ਸ਼ਿਮੀ ਕਿ ਇੱਕ ਦਿਲਪ੍ਰੇਤ ਉਹ ਬੰਗਾ ਜਿਹੜਾ ਹੈਗਾ ਧੀਰਾ ਜੱਟਾਂ ਦਾ ਰਹਿਣ ਵਾਲਾ ਉਦੇ ਕੋਲੋਂ ਵੀ ਜੇ ਅਗਰ ਆਪਾਂ ਨੂੰ ਫੜੀਏ ਤੇ ਉਹਦੇ ਕੋਲ ਕੋਈ ਪਿਸਤਲ ਕੋਈ ਨਜਾਇਜ਼ ਥਿਆ ਜਿਹੜਾ ਉਹ ਬ੍ਰਾਮ ਹੋ ਸਕਦਾ ਜਦੋਂ ਉਹਨਾਂ ਨੇ ਜਦੋਂ ਤੇ ਰੋਕਿਆ ਉਸ ਸਰ ਮਹਜਕੀਤਾ ਉਹਦੇ ਕੋਲੋਂ ਬੱਤੀ ਕੋ ਦਾ ਇੱਕ ਪਿਸਤਲ ਤੇ ਅੱਠ ਗੋਲ ਜਿਹੜੇ ਬ੍ਰਾਮ ਹੋ ਗਏ ਤੇ ਜਿਹੜਾ ਦੂਜਾ ਬੰਦਾ ਵਿਨੋਦ ਕੁਮਾਰ ਲੌਂਡੀ ਉਦੋਂ ਦੋਪੁਰ ਦ칸ਪੁਰ ਟੋਡਾ ਰਹਿਣ ਵਾਲਾ ਉਹਦੇ ਕੋਲ ਵੀ ਇੱਕ ਕਿਸਤ ਜਿਹੜਾ ਬਰਮਤ ਹੋਇਆ ਤੇ ਚਾਰ ਰੌਂਜ ਜਿਹੜੇ ਉਹ ਬਰਮਤ ਹੋਏ। ਅੱਲਿਨ ਨੂੰ ਅਸੀਂ ਬ੍ਰਿਫਟਾਰ ਕੀਤਾ। 12882 ਐਨਡੀਪੀਐਸਐਕਟ ਐਕਟ ਦਾ ਕਿਤੇ ਨੇ 90 ਗ੍ਰਾਮ ਜਿਹੜੀ ਆ ਫੀਮ ਵੀ ਬਰਮਤ ਹੋਈ ਆ, ਤਿੰਨ ਮੈਗਜ਼ੀਨ ਬਰਮਤ ਹੋਈ ਨੇ। ਤੇ 232 ਬੋਰ ਦੇ ਪਿਸਟਲ ਗ੍ਰਾਮ ਕੋਈ। ਹਾਲੀ ਸਾਡੀ ਅੱਗੇ ਕੁਝ ਵੀ ਚੱਲ ਰਹੀ ਆ ਜਿਨ੍ਹਾਂ ਨੂੰ ਅਸੀਂ ਅੱਜ ਅਲਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਫਿਰ ਅਰਵਾਣ ਲਾਵਾਂਗੇ ਕਿੱਥੋਂ-ਕਿੱਥੋਂ ਜਿਹੜੇ-ਜਿਹੜੇ ਬੰਦੇ ਜਿਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੀ ਆਪਣੀ ਇਕਤਾਰੀਆਂ ਕਰਾਂਗੇ। ਜੋ ਕਦਰੀਆਂ ਹੋਣਗੀਆਂ ਉਹ ਤੁਹਾਨੂੰ ਦੱਸੀ ਜਾਣਗੀਆਂ। ਇਹ ਬਹੁਤ ਵਧੀਆ ਜਿਹੜਾ ਗਾਂਟੂ ਕੋਰਪੋਰਸ਼ਨ ਐ ਐਸਐਸਓ ਬੀਐਸਪੀ ਸ਼ਹਿਵਾਨਾ ਨੇ ਜੀਆਈਏ ਰਸਲ ਰਾਜਾ ਬਿੰਗਾ ਤੁਹਾਨੂੰ ਬਹੁਤ ਬੜੀਆ ਕੰਮ ਕੀਤਾ ਜੈ ਜੀ ਵੀ ਤੇ ਮੈਂ ਸਵਾਸਤੀ ਵੀ ਦਿੰਦਾ ਕਿੱਦਾਂ ਹੀ ਅਹੀ ਆਰੀ ਆਂਟੋਸ ਕੋਲ ਗਿਆ ਅੱਗੇ ਵੀ ਕੰਮ ਕਰੇਗੇ ਸਰ આરોપી ਤੇ ਪਹਿਲੇ ਵੀ ਤੋਂ ਮਾਮਲੇ ਕਰਦੇ ਲੰਬੀ ਦੇ ਜੀ ਹਾਂ ਪਹਿਲੇ ਵੀ ਜਦੋਂ ਮਾਮਲੇ ਕਰਦੇ ਸਰ ਇਸ ਦੀ ਪੁਸ਼ਟੀ ਹੋਈ ਹੈ ਕਿ ਅਸਵਾਦ ਵਿੱਚ ਤੁਹਾਨੂੰ ਨਾ ਆਉਂਦਾ ਇਹਦੀ ਕੁਝ ਵੀ ਚੱਲ ਰਹੀ ਹੈ ਉਦੇ ਵਿੱਚ ਜੋ ਸਾਹਮਣੇ ਆਏਗਾ ਤੁਹਾਨੂੰ ਗੁਲਾਬੀ ਸਾਰਾ ਸੱਚ ਹੋ ਜਾਏਗਾ ਕਿ ਉਹੋਨਾਂ ਨੇ ਪਿਸਤਲ ਲਈ ਸੀ ਕਿ ਕਿਸ ਕਿਸ ਪਰਪਜ ਲਈ ਪਿਸਤਲ ਲਈ ਸੀ ਕਿ ਕਿਹੜੀ ਬਾਰਦਸਤ ਕਰਨੀ ਕੀ ਕਰਨਾ ਸੀਗਾ ਸਾਰਾ ਕੋਈ ਦੇ ਵਿੱਚ ਆਪਾਂ ਕੁਝ ਨਹੀਂ ਹੋ ਰਿਹਾ ਸਾਡੇ ਤੇ ਤੁਹਾਨੂੰ ਪਸੇ। ਸਰ ਇਹੋ ਬਿਨੋਸਵਾਤ ਰੋਟੀ ਨੂੰ ਅਸਟ ਕਰਕੇ ਨੌਕੀਦਰ ਮੌਕੇ ਤੇ ਮਿਲਿਆ ਜਿਹਾ ਫੜਿਆ। ਇਹਦੀ ਅਵਾਜ਼ ਸੁਣੋ ਵੀ। ਬਹੁਤ ਜਲਦੀ ਦਾਲ ਨੂੰ ਦਮ ਦਾਲ ਦੋ ਭੱਜ ਗਿਆ ਸ਼ਿਗਾਏ। ਜਿਹੜਾ ਦੂਜਾ ਖੰਭ ਡਗਾ ਪਿਆ ਸੀਗਾ ਤੈਨੂੰ ਆਪਾਂ ਡਮਟਾਲ ਦੇ ਲਾ ਕੇ ਫੜ ਕੇ ਲੈ ਆਂਦੇ ਹਾਂ